ਇਹ ਇੱਥੇ, ਇਹ ਇੱਥੇ, ਇਹ ਇੱਥੇ, ਇਹ ਇੱਥੇ।
kabaddi ਦਾ ਆ
ਗੋਗੇ ਵੀਰਾ ਭੱਜ ਭੱਜ ਭੱਜ, ਭਾਵੇਂ ਜੰਗਲਾ ਟੱਪ ਕੇ ਭੱਜ ਆ, ਭੱਜ ਜਾ ਯਾਰ।
ਸਾਹਮਣੇ ਵੱਧ ਕੇ, ਪਰ ਇਧਰ
ਇਹ ਇੱਥੇ ਰੱਖ, ਇਹ ਇੱਥੇ ਰੱਖ। ਕਾਲਿਆ ਪਿੱਛੇ ਮੁੜ ਕੇ ਵੇਖ ਉਹ ਕਰਨ ਕੀ ਡਿਆ ਏ। ਉਹ ਹਲੇ ਤੱਕ ਥਾਪੀਆਂ ਮਾਰੀ ਜਾਣ ਡਿਆ ਨੇ। ਤੀਹ ਸੈਕਿੰਡ। ਉਹ ਬੱਲੇ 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 ਬੱਲੇ, ਉਹ ਮੱਲ ਭਿੜ ਪਏ, ਮੱਲ ਭਿੜ ਪਏ। ਉਹ ਮਾਝੇ ਨਾਲ ਮਾਝਾ ਖੈਂਦਾ ਤੇ ਜੱਗ ਨਜ਼ਾਰਾ ਲੈ। ਬਸ ਬਸ ਬਸ, ਬੱਚੇ ਕੀ ਜਾਨ ਲੇਗਾ ਕਿਆ। ਆਓ ਚੱਲ ਗਿਆ ਪੁਆਇੰਟ ਜਾਫੀਆਂ ਦੇ ਖਾਤੇ ਦੇ ਵਿੱਚ। ਦਿਲਬਾਗ ਘਰਿਆਲਾ ਜੀ, ਪੁਆਇੰਟ ਜਾਫੀ ਦਾ। ਮੈਚ ਬੜਾ ਸਿਰੇ ਦਾ ਹੈ ਆ ਮੈਚ ਚੋਟੀ ਦਾ। ਬਲਵਿੰਦਰ ਸਿੰਘ ਜੀ, ਛੱਬੇ ਭਾਜੀ ਪੈਂਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ।
ਲਾਓ ਸਾਹਮਣੇ ਕਹਿੰਦੇ ਨਿੰਦਰ ਸਿੰਘ ਦੀ ਕਬੱਡੀ ਪਈ ਹੋਈ ਆ ਖੇਡ ਦੇ ਮੈਦਾਨ ਦੇ ਵਿੱਚ। ਚਾਰ ਜਾਫੀਆਂ ਨਹੀਂ, ਆਹ ਤਿੰਨ ਜਾਫੀ ਨੇ ਸਾਹਮਣੇ। ਬਾਪੂ ਜਗੀਰ ਭੁੱਲਰ ਸਾਹਮਣੇ ਖੜ ਗਿਆ, ਆਹ ਸਾਹਮਣੇ ਖੜ ਕੇ ਹੌਸਲਾ ਕਰਕੇ ਆਹ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਪਰ ਇੱਧਰ ਲੱਗਦਾ ਹੋਇਆ ਜ਼ੋਰ ਜਵਾਨੀ ਦਾ, ਆਹ ਸਾਹਮਣੇ ਸਾਂਭਿਆ ਹੋਇਆ ਜ਼ੋਰ ਤੇ ਪੁਆਇੰਟ ਜਾਫੀ ਦੇ ਖਾਤੇ ਜੁੜਦਾ ਹੋਇਆ ਤੇ ਜਾਫੀ ਦੇ ਖਾਤੇ ਜੁੜਦਾ ਹੋਇਆ। ਮੈਂ ਧੰਨਵਾਦ ਆਖਾਂ ਸਰਪੰਚ
ਸਾਡੇ ਮਨਜਿੰਦਰ ਸਿੰਘ ਜੀ ਖਾਲਸਾ ਤਰਨਾ ਦਲ ਵਾਲੇ।
ਬਿੱਲੇ ਪਚਾਲ।
ਆਓ ਕਹਿੰਦੇ ਗੋਗੇ ਵੀਰ ਦੀ ਕੌਡੀ ਹੈ। ਗੋਗੇ ਪਾ ਕੌਡੀ ਯਾਰ, ਕੌਡੀ ਪਾ। ਦਰਸ਼ਕ ਵੀਰੋ, ਤੁਸੀਂ ਪਿੰਡ ਵਾਲੇ ਤਾੜੀ ਤੇ ਮਾਰ ਦੋ। ਤਾੜੀ ਤੇ ਕਿਹੜੀ ਜੀਐਸਟੀ ਲੱਗੀ ਯਾਰ, ਤਾੜੀਆਂ ਮਾਰੋ, ਹੌਸਲਾ ਅਫਜ਼ਾਈ ਹੈ ਕਰ ਰਹੇ ਹੋ ਜਿੰਨੀ ਹੋ ਸਕਦੀ ਹੈ। ਉਧਰ ਸਾਡੇ ਸਵਰਗਵਾਸੀ ਜਸਵੰਤ ਸਿੰਘ ਜੀ ਜੱਸਾ ਵੀਰ ਜੋ ਬਾਬਾ ਕਾਲਾ ਮਹਿਰ ਜੀ ਦੇ ਦਰਬਾਰ ਦੇ ਉੱਪਰ ਬਹੁਤ ਲੰਮਾ ਸਮਾਂ ਸੇਵਾ ਕਰਦੇ ਰਹੇ ਹੈ। ਬਿੱਕਾ ਵੀਰ ਉਹਨਾਂ ਦੇ ਨਾਂ ਤੋਂ ਬਹੁਤ ਵੱਡਾ ਪਿਆਰ ਦੇ ਕੇ ਗਿਆ, ਧੰਨਵਾਦ ਹੈ। ਆਓ ਸਾਹਮਣੇ ਵੀਰ ਗੋਗਾ ਖੇਡ ਦੇ ਮੈਦਾਨ ਦੇ ਵਿੱਚ। ਬੱਲੇ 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 ਬੱਲੇ, ਹਾਇਓ ਮੇਰੇ ਰੱਬਾ, ਆਹ ਕੌਡੀ ਆ।
ਆਓ ਸਵਾਦ ਕਬੱਡੀ ਦਾ ਆ,
ਇਹ ਇੱਥੇ, ਇਹ ਇੱਥੇ, ਇਹ ਇੱਥੇ, ਇਹ ਇੱਥੇ।
ਆਓ ਬੱਲੇ ਬੱਲੇ ਹੋ ਗਈ ਹੈ ਮਿੱਤਰੋ।
ਯਾਰ ਜੱਫਾ ਲਾ ਲਿਆ ਕਰੋ, ਕੋਈ ਗੱਲ ਨਹੀਂ, ਪਰ ਇੰਨੀਆਂ ਥਾਪੀਆਂ ਨਾ ਮਾਰਿਆ ਕਰੋ।
ਜਗਤ ਮੁਸਾਫਰ ਕਾਨਾ ਪਾ ਕਬੱਡੀ ਅਗਲੀ, ਇਧਰ ਕੌਣ ਕਬੱਡੀ ਪਾਉਣ ਵਾਸਤੇ ਵਧਿਆ ਏ?
ਆਓ ਸਾਹਮਣੇ ਕਹਿੰਦੇ ਗੋਗਾ ਵੀਰ ਕਬੱਡੀ ਪਾਉਣਾ ਤੇ ਵਧਿਆ। ਮੈਂ ਭਲਵਾਨਾਂ ਨੂੰ ਬੇਨਤੀ ਕਰਦਾ ਵੀਰ ਜੀ, ਕੁਸ਼ਤੀ ਜਿਹੜੀ ਆ ਬਰਾਬਰ ਛਡਾ ਦਈਏ। ਅੱਧਾ ਕਿ ਧਿਆਨ ਇੱਧਰਲੇ ਪਾਸੇ ਆ, ਅੱਧਾ ਕਿ ਧਿਆਨ ਉਧਰਲੇ ਪਾਸੇ ਆ ਯਾਰ। ਕੁਸ਼ਤੀ ਜਿਹੜੀ ਆ ਬਰਾਬਰ ਛਡਾ ਦਿੱਤੀ ਜਾਵੇ। ਸੁੱਖੇ ਭਲਵਾਨ ਜੀ ਛਡਾ ਦਿਓ ਯਾਰ। ਉਧਰ ਕੌਡੀ ਪੁੰਦੀ ਭਲਵਾਨਾ, ਮੰਨ ਲਾ ਗੱਲ ਨੂੰ, ਛੱਡ ਦੇ ਗੁੱਸਾ। ਦੋ ਮਿੰਟ, ਚੱਲ ਦੋ ਮਿੰਟ ਲੈ ਲਓ। ਆਏ ਉਧਰਲੇ ਪਾਸੇ ਕੌਡੀ ਗੋਗੇ ਦੀ। ਗੋਗੇ ਵੀਰਾ ਭੱਜ ਭੱਜ ਭੱਜ, ਭਾਵੇਂ ਜੰਗਲਾ ਟੱਪ ਕੇ ਭੱਜ ਆ, ਭੱਜ ਜਾ ਯਾਰ, ਭੱਜ ਜਾਇਆ ਕਰ ਭਾਵੇਂ ਜਾਲੀ। ਕਬੱਡੀ ਕਿਹਨੇ ਪਾਉਣੀ ਆ?
ਦੁਨੀਆ ਮੰਗਦੀ ਆ ਰੇਡਾਂ, ਖਰੀਆਂ ਰੇਡਾਂ ਦੀ ਗੱਲ ਹੁੰਦੀ ਮਿੱਤਰਾ, ਜਾਂ ਫਿਰ ਕਹਿੰਦੇ ਚੋਟੀ ਚੋਟੀ ਜੱਫੇ ਦੀ ਗੱਲ ਹੁੰਦੀ ਆ, ਪਰ ਲੋਕ ਕੌਡੀ ਭਾਵੇਂ ਲੱਖ ਪੈਂਦੀਆਂ, ਆਹ ਗੱਲ ਜੱਫਿਆਂ ਦੇ ਮੁੱਕਣੀ ਆ। ਬ੍ਰਦਰ ਜੱਫਿਆਂ ਦੀ ਕਹਿੰਦੇ ਮਸ਼ੀਨਾਂ ਸਾਹਮਣੇ ਬਿੱਲੇ ਭੁਚਾਲ ਦੀ ਕਬੱਡੀ ਆ। ਇਸੇ ਨਗਰ ਦਾ ਇਹ ਜੰਮਪਲ ਕਹਿ ਦਈਏ, ਇਹ ਘਰੇਲੂ ਗਰਾਊਂਡ ਦਾ ਕਹਿੰਦੇ ਖਿਡਾਰੀ ਕਹਿ ਦਈਏ। ਅੱਜ ਠੱਠੇ ਪਿੰਡ 'ਚ ਲੱਗੀ ਰੌਣਕ ਤੇ ਤਿੰਨ ਜਾਫੀਆਂ ਤੇ ਅਟੈਕ ਕਰਨ ਵਾਸਤੇ ਆ ਬਾਰਾਂ ਬੋਰ ਦੀ ਬੰਦੂਕ ਵਰਗਾ ਸਾਹਮਣੇ ਦੋ ਨੰਬਰ ਤੋਂ ਲਓ ਸਾਹਮਣੇ ਵੱਧ ਕੇ, ਪਰ ਇਧਰ ਸਮੇਂ ਦੀ ਗੱਲ ਹੋ ਗਈ ਆ ਕਿ ਸਮਾਂ ਸਮਾਂ ਸਮਰੱਥ, ਉਹ ਅਰਜਨ ਦੇ ਤੀਰ, ਉਹ ਅਰਜਨ ਦੇ ਰੱਥ, ਕਿ ਭੀਲੋ ਲੈ ਕੇ ਗੋਪੀਆਂ ਕੋਈ ਨਾ ਚੱਲੇ ਵਾਸਾ। ਇਧਰ ਲਓ ਸਾਹਮਣੇ
ਪੱਪੂ ਸ਼ਾਹ, ਇਹਦੀਆਂ ਤਿੰਨ ਕੌਡੀਆਂ।
ਪੰਜ ਸੌ ਦੀਆਂ ਅਰਸ਼ ਕੈਨੇਡਾ ਵੱਲੋਂ, ਤਿੰਨ ਕੌਡੀਆਂ ਪੰਜ ਸੌ ਦੀਆਂ ਪੱਪੂ ਸ਼ਾਹ ਦੀਆਂ। ਪੱਪੂ ਸ਼ਾਹ ਜੀ, ਇਹ ਕਿਹੜਾ ਕਰੰਟ ਮਾਰਦੇ? ਇਹਨਾਂ ਨੂੰ ਹੱਥ ਤੇ ਲਾਓ। ਇਹ ਕਿਹੜੇ, ਇਹਨਾਂ ਨੂੰ ਹੱਥ ਲਾ ਕੇ ਵੇਖ, ਹੈ ਅਸਲੀ ਆ ਇਹ। ਇਹ ਬਾਪੂ ਜਗੀਰ ਸਿੰਘ, ਏਦਾਂ ਨਾ ਕਰ, ਡਰਾਉਂਦਾ ਕਿਉਂ ਆ? ਆਇਓ ਮੇਰਾ ਰੱਬਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਲੇ ਤੇ ਹਾਸੀਆਂ ਖੇਡੀਆਂ, ਮੈਚ ਤੇ ਜੇ ਸ਼ੁਰੂ ਹੋਣਾ।
ਮਨਮੋਹਣਾ ਇਹ ਨਜ਼ਾਰਾ ਜਾਪਦਾ, ਹਰ ਕੋਈ ਵੇਖ ਲੋ ਖਿਡਾਰੀ ਟੋਪਦਾ। ਇਧਰ ਪਈ ਹੋਈ ਗੋਗੇ ਸ਼ਾਹ ਦੀ ਕਬੱਡੀ ਆ।
ਗੋਗੇ ਸ਼ਾਹ ਦੀ ਕੌਡੀ ਆ ਤੇ ਜੇ ਨਿਰਮਲ ਸਿੰਘ ਜੀ ਨੰਬਰਦਾਰ ਜੱਫਾ ਲਾਵੇ ਤੇ ਇਹਦਾ ਪੋਤਰਾ ਵਰਿੰਦਰ ਯੂ ਐਸ ਏ ਤੋਂ ਲਾਈਵ ਜੁੜਿਆ, ਕਹਿੰਦਾ ਇੱਕੀ ਸੌ ਰੁਪਈਆ। ਜੇ ਮੇਰਾ ਬਾਪੂ ਜੱਫਾ ਲਾ ਦੇ ਤੇ ਇੱਕੀ ਸੌ ਆ। ਨਿਰਮਲ ਸਿੰਘ ਜੀ ਨੰਬਰਦਾਰ ਜੇ ਜੱਫਾ ਲਾ ਗਿਆ ਤੇ ਇੱਕੀ ਸੌ ਵਰਿੰਦਰ ਯੂ ਐਸ ਏ ਵਾਲੇ ਵੱਲੋਂ। ਬੱਲੇ ਬੱਲੇ। ਤੇ ਦੂਜੇ ਪਾਸੇ ਗੋਗਾ ਵੀਰਾ, ਗੋਗਾ ਭੱਜ, ਗੋਗਾ ਭੱਜ, ਗੋਗਾ ਭੱਜ, ਗੋਗਾ ਭੱਜ। ਆਏ ਆਏ ਓਏ ਮੇਰਾ ਰੱਬ। ਆਈ ਨੰਬਰਦਾਰ, ਆਈ ਨੰਬਰਦਾਰ ਤੇ ਆਈ ਗੋਗਾ। ਗੋਗਾ ਵੀਰੋ ਉੱਠ, ਨੰਬਰਦਾਰਾ ਲਾ ਜ਼ੋਰ। ਆ ਬੱਲੇ ਬੱਲੇ ਹੋ ਗਈ, ਕਰੀ ਤਾੜੀ ਮਾਰ ਦਿਓ ਦਰਸ਼ਕ ਵੀਰੋ। ਆ ਨਜ਼ਾਰਾ, ਆ ਨਜ਼ਾਰਾ ਕਬੱਡੀ ਦਾ। ਲੈ ਵੀ ਇਹਨਾਂ ਨੂੰ ਪਾਣੀ ਨਹੀਂ ਪਿਆਉਂਦਾ ਕੋਈ ਵੀ। ਪਿਆਓ ਯਾਰ, ਪਿਆਓ, ਇਦਾਂ ਨਾ ਕਰੋ ਯਾਰ।
ਅਗਲੀ ਕਬੱਡੀ ਲਓ ਮਹਿੰਦਰ ਸਿੰਘ ਦੀ ਕਬੱਡੀ ਆ ਤੇ ਸਾਹਮਣੇ ਤਿੰਨ ਜਾਫੀ ਨੇ, ਤੱਕਦਿਆਂ ਕੌਣ ਡੱਕ ਲੈਣ ਦੀ ਗੱਲ ਕਰਦਾ। ਖੁੱਲਾ ਸਮਾਂ ਏ, ਉਹ ਖੁੱਲੀ ਰੇਡ ਹੈ ਤੇ ਬਾਪੂ ਜਗੀਰ ਸਿੰਘ ਇਹਨੂੰ ਫੈਵੀਕੋਲ ਵੀ ਕਹਿੰਦੇ ਨੇ। ਉਹ ਪਾਲਿਆ ਹੱਥ ਧੌਣ ਦੇ ਉੱਤੇ, ਰੱਖਿਆ ਧੌਣ ਤੇ ਹੱਥ, ਕਹਿੰਦਾ ਹੁਣ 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 ਛੁੱਟ ਕੇ ਦੱਸ। ਪਾਲਿਆ ਕਲਾਵਾ, ਉਹ ਵਿਖਾਤਾ ਨਾਗ, ਲੜ ਗਿਆ ਨਨਾਨੇ ਨੀ ਕਾਲਾ ਸੱਪ ਕੌਡੀਆਂ ਵਾਲਾ।
ਕਾਲਾ ਸੱਪ ਕੌਡੀਆਂ ਵਾਲਾ। ਉਹ ਦੋਵੇਂ ਟੀਮਾਂ ਤਿਆਰ ਨੇ। ਆਹ ਸਾਹਮਣੇ ਮੈਚ ਬੜਾ ਚੋਟੀ ਦਾ ਹੈ, ਆਹ ਮੈਚ ਬੜਾ ਚੋਟੀ ਦਾ ਹੈ। ਸੁਲਤਾਨ ਕਹਿੰਦਾ ਡੈਨਮਾਰਕ ਵਾਲਾ ਕਹਿੰਦਾ ਕਿ ਪੈਸੇ ਵਾਹ ਵਾਹ ਲਾਉਣੇ ਪੈਣੇ ਸਾਡੇ ਪੱਪੂ ਸ਼ਾਹ ਜੀ ਨੇ ਫੇਰ ਕੌਡੀ ਪਾਉਣੀ ਆ। ਆਓ ਸਾਹਮਣੇ ਮੁਕਾਬਲਾ ਚੋਟੀ ਦਾ, ਬੱਲੇ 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 ਬੱਲੇ। ਇਹ ਕਾਲਾ ਤੇ ਦੂਜੇ ਪਾਸੇ ਆਓ ਬਾਪੂ ਨੇ ਫੜ ਲਿਆ ਲੱਕ, ਕਹਿੰਦਾ ਬਸ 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 ਬਸ, ਬੱਚੇ ਕੀ ਜਾਨ ਲੇਗਾ ਕਿਆ। ਇਹ ਇੱਥੇ ਰੱਖ, ਇਹ ਇੱਥੇ ਰੱਖ। ਕਾਲਾ ਪਿੱਛੇ ਮੁੜ ਕੇ ਵੇਖ ਉਹ ਕਰਨ ਕੀ ਡਿਆ ਏ। ਉਹ ਹਲੇ ਤੱਕ ਥਾਪੀਆਂ ਮਾਰੀ ਜਾਣ ਡਿਆ ਨੇ, ਉਹਨੇ ਪੱਟ ਨੀਲਾ ਕਰਦਾ। ਸੁਲਤਾਨ ਕਹਿੰਦਾ ਬਾਪੂ ਦੀਆਂ ਕੌਡੀਆਂ ਤੇ ਸ਼ੇਰਿਆ ਸਵਾ ਲੱਖ ਲਾ, ਫੇਰ ਇਹਨੇ ਮੁੜਨਾ ਏ। ਆ ਅਰਸ਼ ਕੈਨੇਡਾ ਵਾਲਾ ਵੀਰ ਪੱਪੂ ਸ਼ਾਹ ਦੀਆਂ ਦੋ ਕੌਡੀਆਂ ਦੇ ਉੱਪਰ ਪੰਜ ਸੌ ਇੱਕੋ ਕੌਡੀ ਤੇ, ਜੇ ਮੁੜ ਗਿਆ ਤੇ ਇੱਕੋ ਤੇ ਅਰਸ਼ ਆਪਾਂ ਪੰਜ ਸੌ ਦੇ ਦੇਣਾ। ਤੇ ਗੋਗੇ ਦੀ ਇਹ ਰੇਡ ਦੇ ਉੱਪਰ ਵੀ ਗੱਬਰ ਵੀਰ ਕਹਿੰਦਾ ਕਿ ਪੰਜ ਸੌ ਲਾ ਦਿਓ। ਤੇ ਸੁਲਤਾਨ ਪਾਪਾ ਦੇ ਲਾਗੇ ਨਹੀਂ ਜਾਣ ਡਿਆ ਉਹਨਾਂ ਦੇ। ਪਾਪੇ ਨੂੰ ਪਾਪਾ ਕਰਨ ਕੀ ਡਿਆ ਯਾਰ। ਆਹ ਮੈਚ ਵਧੀਆ ਲੱਗਦਾ ਯਾਰ, ਇੱਕ ਵਾਰੀ ਤਾੜੀ ਮਾਰ ਦਿਓ। ਆਓ ਸਾਹਮਣੇ ਬੱਲੇ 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 ਬੱਲੇ। ਕੋਈ ਟਾਈਮ ਨਹੀਂ, ਕੋਈ ਟਾਈਮ ਨਹੀਂ ਸ਼ਾਹ ਜੀ, ਤੁਸੀਂ ਜਦੋਂ ਮਰਜ਼ੀ ਮੁੜ ਕੇ ਆ ਸਕਦੇ ਹੋ। ਖੁੱਲਾ ਹੀ ਟਾਈਮ ਹੈ, ਖੁੱਲਾ ਹੀ ਟਾਈਮ ਹੈ।
ਜਾਂ ਲਾਗੇ ਬਿੱਟੂ ਨੂੰ ਕਹਦੇ ਹੱਥ ਉਹ ਲਾ ਦੇ, ਭੱਜ ਤੂੰ ਜਮੀ। ਸੋਨੀ ਜਿਹੜਾ ਬੋਲੇ ਉਹ ਕੁੰਡਾ ਖੋਲੇ, ਜੇ ਤੁਸੀਂ ਦੱਸਿਆ ਤੇ ਤੁਹਾਨੂੰ ਹੱਥ ਲਾਉਣਾ ਪੈਣਾ।
ਆ ਸਾਹਮਣੇ ਵੀ ਕਹਿੰਦੇ ਫਨੀਅਰ ਸੱਪ ਵਾਂਗੂ ਬਾਪੂ ਜਗੀਰ ਸਾਰੇ ਰਾਹ ਬੰਦ ਕਰੀ ਬੈਠਾ ਏ। ਉਹ ਪਿਛਲੇ ਨੂੰ ਹੱਥ ਕਹਿੰਦੇ ਲਾ ਤੇ ਲੈ, ਪਰ ਬਾਪੂ ਲਾਉਣ ਦਿੰਦਾ ਹੱਥ, ਉਹਦੇ ਪਹਿਰੇਦਾਰੀ ਕਰਦਾ ਪਿਆ ਲਾਗੇ। ਸਾਹਮਣੇ ਦੇਖਦੇ ਆ ਵੀ ਤਿੰਨ ਜਾਫੀ ਨੇ, ਸਾਹਮਣੇ ਪੱਪੂ ਸ਼ਾਹ ਆ ਲੜ ਗਿਆ ਨਾਗ ਕਾਲਾ ਸੱਪ, ਆ ਲਾਲਿਆ ਜੱਫਾ, ਲਾਲਿਆ ਹਿੱਕ ਦੇ ਨਾਲ, ਆ ਸਾਹਮਣੇ ਸੁੱਟ ਕੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਰਜਾ ਕੱਦ ਆ ਮਦਰੀ ਗੋਡੀ ਹੈ ਤੇ ਸਾਹਮਣੇ ਤਿੰਨ ਨੇ ਲੰਬੜਦਾਰ ਜੀ ਵਿੱਚ ਖੜ ਗਏ ਨੇ। ਇੱਕ ਨੰਬਰ ਤੇ ਵੀ ਕਹਿੰਦੇ ਪਈ ਆਹ ਕਹਿੰਦੇ ਤਗੜਾ ਜਾਫੀ, ਤਗੜਾ ਜਾਫੀ, ਰੱਖਿਆ ਧੌਣ ਤੇ ਹੱਥ, ਕਹਿੰਦਾ ਹੁਣ ਭੱਜ ਭੱਜ ਭੱਜ, ਆ ਸਾਰੇ ਰਾਹ ਬੰਦ ਕਰਤੇ, ਲਾ ਕੇ ਜੱਫਾ ਤਸੱਲੀ ਕਰਤੀ ਹੈ। ਆਣ ਕਹਿੰਦੇ ਵੱਜਦੀਆਂ ਥਾਪੀਆਂ, ਵੱਜਦੇ ਜੱਫੇ, ਵੱਜਦੇ ਧੱਕੇ, ਆਣ ਪੁਆਇੰਟ ਜੁੜਦਾ ਹੋਇਆ ਜਾਫੀ ਦੇ ਖਾਤੇ ਦੇ ਵਿੱਚ। ਉਧਰ ਲੜਕੀਆਂ ਦੀ ਟੀਮਾਂ ਆ ਗਈਆਂ ਨੇ, ਪਰ ਇਧਰ ਤੱਕਦਾ ਬਜ਼ੁਰਗਾਂ ਦਾ ਮੈਚ। ਇਧਰ ਬਾਪੂ ਆ ਅਵਤਾਰ ਸਿੰਘ ਦੀ ਕਬੱਡੀ ਸਾਹਮਣੇ ਮੈਦਾਨ 'ਚ ਪੈਣ ਜਾ ਰਹੀ ਹੈ ਕਿ ਚਾਰ ਦਿਨਾਂ ਦਾ ਮੇਲਾ ਮਿੱਤਰਾ, ਇਹ ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਇਹ ਮੇਲਾ ਅੱਜ ਠੱਠੇ ਦੀ ਧਰਤੀ ਹੈ, ਅੱਜ ਕਹਿੰਦੇ ਮਹਾਂਪੁਰਸ਼ਾਂ ਦੀ ਮਿੱਠੀ ਯਾਦ ਹੈ ਤੇ ਸਾਹਮਣੇ ਖੁੱਲਾ ਸਮਾਂ ਤੇ ਖੁੱਲੀ ਕਬੱਡੀ, ਆਹ ਖੁੱਲੀ ਕਿਤਾਬ ਦੀ ਤਰ੍ਹਾਂ ਸਾਹਮਣੇ ਬਜ਼ੁਰਗਾਂ ਦੇ ਚਿੱਟੇ ਵਾਲ ਨੇ, ਪਰ ਅਜੇ ਵੀ ਕਹਿੰਦੇ ਸਰੀਰਾਂ 'ਚ ਲੋਹੜੇ ਦੀ ਜਾਨ ਮਿੱਤਰੋ, ਅਜੇ ਵੀ।
ਆ ਲੋਹੜਿਆਂ ਦੀ ਜਾਨ ਹੈ ਪੱਪੂ ਸ਼ਾਹ ਦੇ ਵਿੱਚ, ਲੋਹੜਿਆਂ ਦੀ ਜਾਨ ਹੈ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਬੰਤਾ ਸਿੰਘ ਜੀ, ਉਹਨਾਂ ਦਾ ਪੋਤਰਾ ਹੈ ਸਰਬਜੀਤ, ਸਾਡਾ ਵੀਰ ਫੌਜੀ। ਉਸ ਵੀਰ ਵੱਲੋਂ, ਸਰਬਜੀਤ ਫੌਜੀ ਵੱਲੋਂ ਬਹੁਤ ਵੱਡੇ ਮਾਣ ਪਿਆਰ ਪੁੱਜਿਆ ਹੈ। ਸਰਬਜੀਤ ਫੌਜੀ ਸਾਡੇ ਸਵਰਗਵਾਸੀ ਬਾਪੂ ਬੰਤਾ ਸਿੰਘ ਦਾ ਪੋਤਾ ਹੈ, ਬਹੁਤ ਵੱਡੇ ਮਾਣ ਪਿਆਰ ਪੁੱਜਦੇ ਕਰਦਾ, ਮੈਂ ਧੰਨਵਾਦ ਕਰਦਾ।